ਹੈਲੋ, ਹਾਂਜੀ, Sat Sri akal ਜੀ ਸਾਰਿਆਂ ਨੂੰ। ਹਾਂਜੀ, ਮੈਂ ਜਸਪ੍ਰੀਤ ਕੌਰ ਮਾਨ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਨੂਰ ਮਾਨ ਬਲੌਗ ਦੇ ਵਿੱਚ। ਹੋਰ ਸੁਣਾਓ ਜੀ, ਕੀ ਹਾਲ ਚਾਲ ਆ? ਠੀਕ ਠਾਕ, ਵਧੀਆ। ਉਮੀਦ ਹੈ ਜੀ ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ। ਹਾਂਜੀ, ਤੇ ਇੱਥੇ ਆਪਾਂ ਸਵੇਰ ਦੇ ਕੁਛ ਕੁ ਆਪਣੇ ਜਿਹੜੇ ਕੰਮ ਧੰਦੇ ਸੀਗੇ, ਉਹ ਖਤਮ ਹੋ ਚੁੱਕੇ ਨੇ, ਤੇ ਉਸ ਤੋਂ ਬਾਅਦ ਫਿਰ ਆਪਾਂ ਲੱਗ ਗਏ ਕੱਪੜੇ ਧੋਣ। ਤੇ ਮੈਨੂੰ ਕਮੈਂਟ ਆਇਆ ਸੀਗਾ ਇੱਕ ਵੀ ਤੁਸੀਂ ਜਿਵੇਂ ਹੱਥੀਂ ਕੱਪੜੇ ਧੋਣ ਵਾਲੀ ਜਿਹੜੀ ਵੀਡੀਓ ਉਹ ਭੇਜੋ, ਕਿਉਂਕਿ ਇਸ ਤੋਂ ਪਹਿਲਾਂ ਵੀ ਮੈਂ ਹੱਥੀਂ ਕੱਪੜੇ ਜਿਹੜੇ ਵੀ ਧੋਨੀ ਆ ਤਾਂ ਮੈਂ ਵੀਡੀਓ ਤੁਹਾਡੇ ਨਾਲ ਸ਼ੇਅਰ ਕਰ ਚੁੱਕੀ ਹਾਂ, ਪਰ ਮੈਨੂੰ ਫਿਰ ਦੁਬਾਰਾ ਕਮੈਂਟ ਆਇਆ ਸੀਗਾ ਤੇ ਤਾਂ ਕਰਕੇ ਫਿਰ ਮੈਂ ਸੋਚਿਆ ਵੀ ਚੱਲ ਆਪਾਂ ਅੱਜ ਤੁਹਾਡੀ ਇਹ ਵਾਲੀ ਵੀਡੀਓ ਵੀ ਤੁਹਾਡੇ ਨਾਲ ਸ਼ੇਅਰ ਕਰ ਦਿੰਦੇ ਹਾਂ। ਕਿਉਂਕਿ ਵੈਸੇ ਹੁਣ ਗਰਮੀ ਕਰਕੇ, ਜਿਵੇਂ ਇੱਦੋਂ ਪਹਿਲਾਂ ਗਰਮੀ ਦੇ ਵਿੱਚ, ਇਸ ਵਾਰੀ ਨਹੀਂ, ਹਰ ਵਾਰੀ ਮੈਂ ਗਰਮੀ ਜਦੋਂ ਗਰਮੀ ਹੁੰਦੀ ਹੈ ਤੇ ਗਰਮੀ ਦੇ ਵਿੱਚ ਮੈਂ ਹੱਥੀਂ ਕੱਪੜੇ ਧੋਨੀ ਆ। ਗਰਮੀ ਦੇ ਵਿੱਚ ਮੈਂ ਮਸ਼ੀਨ 'ਚ ਕੱਪੜੇ ਜਿਹੜੇ ਨਹੀਂ ਧੋਂਦੀ। ਕਿਤੇ ਮਜਬੂਰੀ ਬਣ ਜੇ ਹੈ ਨਾ, ਤਾਂ ਮੈਨੂੰ ਧੋਣੇ ਪੈ ਜਾਂਦੇ ਮਸ਼ੀਨ 'ਚ, ਮੈਂ ਧੋ ਵੀ ਲੈਂਦੀ ਹਾਂ, ਪਰ ਜ਼ਿਆਦਾਤਰ ਤਾਂ ਮੈਂ ਹੱਥੀਂ ਕੱਪੜੇ ਧੋਨੀ ਹਾਂ, ਕਿਉਂਕਿ ਜਿਵੇਂ ਹੁਣ ਖੇਤ ਬੰਨੇ ਦੇ ਹੁੰਦੇ ਕੱਪੜੇ, ਕੰਮ ਧੰਦੇ ਕਰਦਿਆਂ ਦੇ ਜਾਂ ਪਸ਼ੂਆਂ ਵੱਲ ਕੰਮ ਧੰਦੇ ਕਰਦਿਆਂ ਦੇ ਜਿਹੜੇ ਹੁੰਦੇ ਨੇ, ਤੇ ਉਹ ਵਾਲੇ ਕੱਪੜੇ ਜਿਹੜੇ ਮਸ਼ੀਨ ਦੇ ਵਿੱਚ ਸੈੱਟ ਨਹੀਂ ਆਉਂਦੇ ਗੇ, ਜਾਣੀ ਕਿ ਨਹੀਂ ਉਵੇਂ ਨਿਖਰਦੇ, ਕਿਉਂਕਿ ਪਹਿਲਾਂ ਆਪਾਂ ਮਸ਼ੀਨ ਦੇ ਵਿੱਚ ਸਰਫ ਪਾਉਂਦੇ ਹਾਂ, ਤਾਂ ਫਿਰ ਉਸ ਤੋਂ ਬਾਅਦ ਫਿਰ ਆਪਾਂ ਬਰੱਸ਼ ਲਾਉਂਦੇ ਹਾਂ, ਜੇ ਕੋਈ ਦਾਗ ਰਹਿ ਜਾਂਦਾ ਫਿਰ ਸਾਬਣ ਲਾਉਂਦੇ ਹਾਂ, ਫਿਰ ਉਹ ਦੂਹਰਾ ਕੰਮ ਜਿਹਾ ਬਣ ਜਾਂਦਾ, ਤਾਂ ਕਰਕੇ ਫਿਰ ਮੈਂ ਹੱਥੀਂ ਧੋਂਦੀ ਹੁੰਦੀ ਹਾਂ। ਅਤੇ ਬਾਕੀ ਚਲੋ ਮਸ਼ੀਨ ਦੇ ਵਿੱਚ ਆਪਾਂ ਨੂੰ ਬਚਤ ਤਾਂ ਹੁੰਦੀ ਆ ਟਾਈਮ ਦੀ, ਵੀ ਆਪਣਾ ਟਾਈਮ ਬਚ ਜਾਂਦਾ, ਕਿਉਂਕਿ ਆਪਾਂ ਮਸ਼ੀਨ ਦੇ ਵਿੱਚ ਕੱਪੜੇ ਪਾ ਤੇ ਅਤੇ ਕੱਪੜੇ ਪਾ ਕੇ ਆਪਾਂ ਹੋਰ ਕੰਮ ਕਰਨ ਲੱਗ ਜਾਂਦੇ ਹਾਂ। ਪਰ ਜਿਹੜੇ ਹੱਥੀਂ ਕੱਪੜੇ ਧੋਣੇ ਆ ਅਤੇ ਉਹਦੇ ਵਰਗੀ ਰੀਸ ਨਹੀਂ ਹੁੰਦੀ ਗੀ ਵੀ ਹੱਥੀਂ ਕੱਪੜੇ ਜਿਹੜੇ ਜ਼ਿਆਦਾ ਸੋਹਣੇ ਨਿਖਰਦੇ ਨੇ। ਅਤੇ ਬਾਕੀ ਮੈਂ ਸੁਕਾ ਤਾਂ ਲੈਂਦੀ ਹੁੰਦੀ ਹਾਂ ਮਸ਼ੀਨ ਦੇ ਵਿੱਚ, ਅਤੇ ਉਹ ਤਾਂ ਮੇਰੀ ਆਦਤ ਬਣੀ ਹੋਈ ਹੈ, ਕਿਉਂਕਿ ਉਵੇਂ ਮੈਨੂੰ ਪਾਉਣੇ ਜਿਹੇ ਔਖੇ ਲੱਗਦੇ ਆ, ਅਤੇ ਪਰ ਮੈਂ ਧੋਨੀ ਹੱਥੀਂ ਹੁੰਦੀ ਹਾਂ ਜ਼ਿਆਦਾਤਰ। ਬਾਕੀ ਅਗਾਂਹ ਜਿਵੇਂ ਸਰਦੀਆਂ ਆ ਗਈਆਂ, ਸਰਦੀਆਂ ਦੇ ਕੱਪੜੇ ਇੰਨੇ ਮੈਲੇ ਨਹੀਂ ਹੁੰਦੇ, ਅਤੇ ਬਾਕੀ ਸਰਦੀਆਂ ਦੇ ਵਿੱਚ ਵੀ ਦਿਨ ਛੋਟੇ ਹੁੰਦੇ ਨੇ ਅਤੇ ਇੱਕ ਠੰਡ ਹੁੰਦੀ ਹੈ, ਅਤੇ ਉਸ ਟਾਈਮ 'ਤੇ ਮੈਂ ਮਸ਼ੀਨ 'ਚ ਧੋ ਲੈਂਦੀ ਹਾਂ। ਅਤੇ ਜ਼ਿਆਦਾਤਰ ਜਿੱਦਾਂ ਡੇਲੀ ਜਿਵੇਂ ਹੁਣ ਕੋਟ ਕੋਟੀਆਂ ਹੋ ਗਏ ਹੈ ਨਾ, ਉਹ ਵਾਲੇ ਤਾਂ ਚਲੋ ਮਸ਼ੀਨ 'ਚ ਧੋਤੇ ਜਾਂਦੇ ਆ। ਅਤੇ ਬਾਕੀ ਜੇ ਸਰਦੀਆਂ ਦੇ ਵਿੱਚ ਵੀ ਕਈ ਵਾਰੀ ਜਿਸ ਤਰ੍ਹਾਂ ਹੋ ਜੇ ਵੀ ਹੈ ਨਾ, ਗਰਮ ਪਾਣੀ ਦੇ ਵਿੱਚ ਪਾ ਕੇ ਮੈਂ ਕੱਪੜੇ ਹੱਥੀਂ ਧੋ ਲੈਂਦੀ ਹਾਂ, ਪਰ ਸਰਦੀਆਂ ਦੇ ਵਿੱਚ, ਪਰ ਗਰਮੀ ਦੇ ਵਿੱਚ ਤਾਂ ਮੈਂ ਜ਼ਿਆਦਾਤਰ ਹੱਥੀਂ ਹੀ ਧੋਨੀ ਕੱਪੜੇ। ਅਤੇ ਹੁਣ ਮੈਂ ਇੱਥੇ ਕੱਪੜੇ ਜਿਹੜੇ ਪਹਿਲਾਂ ਸਰਫ ਪਾ ਕੇ ਥੋੜ੍ਹੀ ਜਿਹੀ ਅਤੇ ਉਹਦੇ ਵਿੱਚ ਭਿਉਂ ਕੇ ਰੱਖਤੇ ਸੀਗੇ, ਅਤੇ ਹੁਣ ਆਪਾਂ ਕੱਪੜੇ ਧੋ ਲੈਂਦੇ ਹਾਂ, ਜਾਣੀ ਕਿ ਸਾਬਣ ਲਾ ਕੇ ਕੁਛ ਕੁ ਟਾਈਮ ਸਰਫ ਦੇ ਵਿੱਚ ਭਿਉਂ ਕੇ ਰੱਖ ਦਈਏ, ਉਸ ਤੋਂ ਬਾਅਦ ਜਦੋਂ ਆਪਾਂ ਸਾਬਣ ਲਾ ਕੇ ਅਤੇ ਬਾਅਦ 'ਚ ਮਲ ਕੇ ਅਤੇ ਥਾਪੇ ਨਾਲ ਕੁੱਟ ਕੇ ਧੋ ਲੈਂਦੇ ਹਾਂ, ਤਾਂ ਬਹੁਤ ਸੋਹਣੇ ਕੱਪੜੇ ਨਿਖਰਦੇ ਆ। ਚਲੋ ਜੀ, ਹੁਣ ਮੈਂ ਇੱਥੇ ਕੱਪੜੇ ਧੋ ਕੇ ਅਤੇ ਫਿਰ ਕਰਦੇ ਹਾਂ ਆਪਾਂ ਅਗਲੇ ਕੰਮ ਧੰਦੇ। ਇਸ ਤੋਂ ਪਹਿਲਾਂ ਦੇ ਜਿਹੜੇ ਆਪਣੇ ਕੰਮ ਧੰਦੇ ਹੁੰਦੇ ਆ, ਉਹ ਖਤਮ ਹੋ ਗਏ ਸੀ, ਅਤੇ ਬਸ ਹੁਣ ਆਪਣੇ ਕੁਛ ਕੁ ਕੰਮ ਬਾਕੀ ਨੇ, ਅਤੇ ਬਾਕੀ ਹੁਣ ਤਾਂ ਦਿਨ ਛੋਟੇ ਹੋ ਗਏ ਅਤੇ ਸਾਰਾ ਦਿਨ ਐਂ ਲੰਘ ਜਾਂਦਾ ਕੰਮ ਧੰਦੇ ਕਰਦਿਆਂ ਨੂੰ। ਬਾਕੀ ਹਜੇ ਤਾਂ ਇਸ ਤੋਂ ਵੀ ਛੋਟੇ ਦਿਨ ਆਉਣੇ ਆ ਅਤੇ ਹੁਣੇ ਆਪਾਂ ਨੂੰ ਐਂ ਲੱਗੀ ਜਾਂਦਾ ਹੈ ਨਾ ਵੀ ਦਿਨ ਛੋਟੇ ਆ, ਪਰ ਇਸ ਤੋਂ ਅੱਗੇ ਵੀ ਛੋਟੇ ਦਿਨ ਆਉਣੇ ਆ ਹਲੇ ਤਾਂ। ਅਤੇ ਚਲੋ ਕੋਈ ਗੱਲ ਨਹੀਂ ਜੀ, ਪਰ ਇੰਨਾ ਵੀ ਉਸ ਟਾਈਮ 'ਤੇ ਫਿਰ ਜਿਹੜੀ ਗਰਮੀ ਆ ਉਹ ਘੱਟ ਜੂਗੀ। ਅਤੇ ਚਲੋ ਹੁਣ ਆਪਾਂ ਇੱਥੇ ਕੱਪੜੇ ਜਿਹੜੇ ਆ ਸਾਬਣ ਲਾ ਕੇ ਮਲ ਲਏ ਸੀਗੇ ਸਾਰੇ, ਅਤੇ ਹੁਣ ਆਪਾਂ ਥਾਪੇ ਨਾਲ ਕੁੱਟ ਕੇ ਪਾਣੀ ਕੱਢ ਦਿੰਦੇ ਹਾਂ। ਇਸ ਤਰ੍ਹਾਂ ਇਹ ਵੀ ਥਾਪਾ ਮਾਰਦੇ ਹਾਂ ਤਾਂ ਸਰਫ ਵਗੈਰਾ ਸਾਰੀ ਪੂਰੀ ਚੰਗੀ ਤਰ੍ਹਾਂ ਨਿਕਲ ਜਾਂਦੀ ਹੈ ਅਤੇ ਮਸ਼ੀਨ ਦੇ ਵਿੱਚੋਂ ਵੀ ਚੰਗੀ ਤਰ੍ਹਾਂ ਜਿਵੇਂ ਹੌਲੀ ਨਹੀਂ ਹੁੰਦੇ ਗੇ ਕੱਪੜੇ, ਪਤਾ ਨਹੀਂ ਕਿਉਂ ਮੈਨੂੰ ਤਾਂ ਹੀ ਲੱਗੀ ਜਾਂਦੇ ਵੀ ਸਰਫ ਵਿੱਚ ਚਿਪ ਚਿਪ ਹੀ ਕਰੀ ਜਾਂਦੀ ਆ। ਚਲੋ ਜੀ, ਧੋ ਲੈਂਦੇ ਹਾਂ ਹੁਣ ਆਪਾਂ ਕੱਪੜੇ। ਅਤੇ ਇੱਕ ਵਾਰੀ ਪਹਿਲਾਂ ਸਾਰੇ ਕੱਪੜਿਆਂ ਦਾ ਪਾਣੀ ਕੱਢ ਕੇ ਟੱਬ 'ਚ ਪਾ ਲੈਂਦੇ ਹਾਂ। ਉਸ ਤੋਂ ਬਾਅਦ ਜਿਹੜੇ ਚਿੱਟੇ ਕੱਪੜੇ ਆ ਉਹ ਆਪਾਂ ਅਲੱਗ ਕੱਢ ਲਾਂਗੇ, ਉਹਨਾਂ ਨੂੰ ਨੀਲ ਵਗੈਰਾ ਦੇਵਾਂਗੇ। ਦੂਸਰੇ ਕੱਪੜੇ ਜਿਹੜੇ ਆਪਾਂ ਮਸ਼ੀਨ 'ਚ ਪਾ ਦਾਂਗੇ, ਕਿਉਂਕਿ ਜਿਵੇਂ ਚਿੱਟੇ ਕੱਪੜੇ ਆ ਫਿਰ ਉਹਨਾਂ ਨੂੰ ਨੀਲ ਵਗੈਰਾ ਦੇ ਦਈਏ ਤਾਂ ਫਿਰ ਸੋਹਣੇ ਬਣ ਜਾਂਦੇ ਆ।
ਹਾਂਜੀ, ਲਓ ਜੀ, ਆਪਾਂ ਜਿਹੜੇ ਕੱਪੜੇ ਸੀਗੇ ਧੋ ਕੇ ਤੇ ਆਪਾਂ ਸੁਕਾ ਲਏ। ਤੇ ਹੁਣ ਆਪਾਂ ਇੱਥੇ ਤਣੇ ਤੇ ਖਿਲਾਰ ਦਿੰਨੇ ਆ ਕਿ ਧੁੱਪ ਲੱਗ ਜੂਗੀ। ਬਾਕੀ ਹੁਣ ਮੌਸਮ ਐਵੇਂ ਦਾ ਆ ਗਿਆ ਵੀ ਕੁਛ ਕੁ ਟਾਈਮ ਕੱਪੜਿਆਂ ਨੂੰ ਜੇ ਧੁੱਪ ਲਵਾਈਏ ਤਾਂ ਫਿਰ ਵਧੀਆ ਬਣ ਜਾਂਦੇ ਆ। ਬਾਕੀ ਧੁੱਪ ਤੋਂ ਲਾਹ ਕੇ ਕੱਪੜੇ ਜਿਵੇਂ ਹੁਣ ਡੇਲੀ ਜਿਹੜੇ ਪਾਉਣ ਵਾਲੇ ਹੁੰਦੇ ਆ, ਉਹ ਮੈਂ ਡੇਲੀ ਜਿਹੜੇ ਪ੍ਰੈਸ ਨਹੀਂ ਕਰਦੀ ਹੈਗੀ, ਕਿਉਂਕਿ ਤੀਜੇ ਚੌਥੇ ਦਿਨ ਪ੍ਰੈਸ ਕਰ ਲੈਂਦੀ ਹਾਂ। ਅਤੇ ਅਰਸ਼ਨੂਰ ਦੇ ਚਲੋ ਉਹ ਤਾਂ ਹੋ ਵੀ ਜਿਵੇਂ ਉਹਦੀ ਯੂਨੀਫਾਰਮ ਹੋ ਗਈ, ਉਹ ਤਾਂ ਚਲੋ ਡੇਲੀ ਪ੍ਰੈਸ ਹੋਣੀ ਹੁੰਦੀ ਆ। ਬਾਕੀ ਜਿਹੜੇ ਡੇਲੀ ਘਰ 'ਚ ਪਾਉਣ ਵਾਲੇ ਹੁੰਦੇ ਆ ਕੱਪੜੇ, ਅਤੇ ਉਹ ਮੈਂ ਤੀਸਰੇ ਦਿਨੋਂ ਪ੍ਰੈਸ ਕਰਦੀ ਹਾਂ। ਅਤੇ ਤਾਂ ਕਰਕੇ ਫਿਰ ਇੱਥੋਂ ਗਰਮ ਗਰਮ ਇਸ ਤਰ੍ਹਾਂ ਲਾ ਕੇ ਜਿੱਦਾਂ ਤਹਿ ਲਾ ਕੇ ਰੱਖ ਦਈਏ ਤਾਂ ਫਿਰ ਵਧੀਆ ਸੈੱਟ ਰਹਿੰਦੇ ਆ। ਅਤੇ ਬਾਕੀ ਚਿੱਟੇ ਕੱਪੜੇ ਹੁੰਦੇ ਨੇ ਜਿਹੜੇ, ਅਤੇ ਉਹ ਥੋੜ੍ਹਾ ਜਿਹਾ ਉਹਨਾਂ ਨੂੰ ਧੁੱਪ ਲਵਾ ਲਈਏ ਤਾਂ ਫਿਰ ਉਹ ਜ਼ਿਆਦਾ ਵਧੀਆ ਲੱਗਦੇ ਨੇ, ਜਾਣੀ ਕਿ ਫਿਰ ਚਿੱਟੇ ਚਿੱਟੇ ਜਿਹੇ ਰਹਿ ਜਾਂਦੇ ਨੇ, ਅਤੇ ਕਿਉਂਕਿ ਨੀਲ ਲੱਗਾ ਹੁੰਦਾ ਉਹਨਾਂ ਨੂੰ ਤਾਂ ਕਰਕੇ। ਅਤੇ ਬਾਕੀ ਜਿਹੜੇ ਕੱਪੜੇ ਹੁੰਦੇ ਨੇ, ਚਲੋ ਉਹ ਤਾਂ ਆਪਾਂ ਜਲਦੀ ਉਤਾਰ ਲੈਂਦੇ ਵੀ ਉਹਨਾਂ ਦਾ ਕਲਰ ਨਾ ਫੇਟ ਹੋ ਜੇ। ਅਤੇ ਲਓ ਜੀ, ਹੁਣ ਉਸ ਤੋਂ ਬਾਅਦ ਕੱਪੜੇ ਸੁੱਕਣੇ ਪਾਉਣ ਤੋਂ ਬਾਅਦ ਫਿਰ ਮੈਂ ਆ ਗਈ ਸੀ ਰਸੋਈ 'ਚ। ਅਤੇ ਹੁਣ ਆਪਾਂ ਗੈਸ ਵਗੈਰਾ ਸਾਫ਼ ਕਰਨ ਵਾਲਾ, ਜਾਣੀ ਕਿ ਰਸੋਈ ਦੀ ਜਿਹੜੀ ਸਾਫ਼ ਸਫਾਈ ਉਹ ਕਰ ਦਿੰਦੇ ਹਾਂ। ਅਤੇ ਹਾਂਜੀ, ਜਿਹੜਾ ਗੈਸ ਆ ਇਹਨੂੰ ਮੈਂ ਇਸੇ ਤਰ੍ਹਾਂ ਸਾਬਣ ਦੇ ਨਾਲ ਹੀ ਸਾਫ਼ ਕਰਦੀ ਹੁੰਦੀ ਹਾਂ ਡੇਲੀ, ਅਤੇ ਫਿਰ ਇਹ ਵਧੀਆ ਸਾਫ਼ ਹੋ ਜਾਂਦਾ। ਵੈਸੇ ਇਕੱਲਾ ਨੋਰਮਲ ਗਿੱਲਾ ਕੱਪੜਾ ਨਹੀਂ ਇਕੱਲਾ ਮਾਰਿਆ, ਪਹਿਲਾਂ ਮੈਂ ਸਰਫ ਸਾਬਣ ਲਾ ਕੇ, ਜਿੱਦਾਂ ਕਿ ਭਾਂਡੇ ਸਾਫ਼ ਕਰਨ ਵਾਲੀ ਜਿਹੜੀ ਸਾਬਣ ਹੁੰਦੀ ਹੈ, ਪਹਿਲਾਂ ਉਹ ਸਾਬਣ ਲਾ ਕੇ ਅਤੇ ਉਸ ਤੋਂ ਬਾਅਦ ਫਿਰ ਗਿੱਲੇ ਕੱਪੜੇ ਦੇ ਨਾਲ ਸਾਫ਼ ਕਰਕੇ ਉਸ ਤੋਂ ਬਾਅਦ ਸੁੱਕੇ ਕੱਪੜੇ ਦੇ ਨਾਲ ਸਾਫ਼ ਕਰਦੀ ਹਾਂ, ਫਿਰ ਵਧੀਆ ਵੀ ਚਮਕ ਜਾਂਦਾ ਗੈਸ ਅਤੇ ਬਿਲਕੁਲ ਵੀ ਖਰਾਬ ਨਹੀਂ ਹੋਇਆ, ਕਿਉਂਕਿ ਮੈਨੂੰ ਬਹੁਤ ਟਾਈਮ ਹੋ ਗਿਆ ਸ਼ੁਰੂ ਤੋਂ ਇਹੀ ਹੈ। ਅਤੇ ਮੇਰਾ ਹੁਣ ਮਨ ਵੀ ਕਰ ਰਿਹਾ ਸੀਗਾ, ਮੈਂ ਵੀ ਆਪਾਂ ਇਹਨੂੰ ਵੀ ਮੇਰਾ ਦਿਲ ਕਰ ਰਿਹਾ ਸੀਗਾ ਵੀ ਦੂਸਰਾ ਲੈ ਕੇ ਆਉਣ ਨੂੰ। ਅਤੇ ਫਿਰ ਮੈਂ ਕਿਹਾ ਚੱਲ ਹਾਲੇ ਤਾਂ ਇਹ ਵਧੀਆ ਨਵਾਂ ਪਿਆ ਅਤੇ ਚੱਲ ਟਾਈਮ ਸਰਦਾ ਹਾਲੇ, ਚੱਲ ਕੀ ਪੈਸੇ ਖਰਚਣੇ ਐਵੇਂ। ਅਤੇ ਬਾਕੀ ਇਸ ਤਰ੍ਹਾਂ ਹੋ ਜਾਂਦਾ ਹੈ ਨਾ ਥੋੜ੍ਹਾ ਜਿਹਾ ਵੀ ਆਪਾਂ ਨੂੰ ਸੋਚ ਸਮਝ ਕੇ ਚੱਲਣਾ ਪੈਂਦਾ, ਜਿੰਨੀ ਕੁ ਆਪਣੀ ਆਪਦੀ ਪੂੰਜੀ ਉਸ ਹਿਸਾਬ 'ਚ ਆਪਾਂ ਚਲੋ ਚੱਲ ਪੈਂਦੇ ਹਾਂ ਹੈ ਨਾ, ਕਿਸੇ ਕੋਈ ਵੀ ਚੀਜ਼ ਨੂੰ। ਬਾਕੀ ਮਨ ਤਾਂ ਹਰੇਕ ਚੀਜ਼ ਨੂੰ ਕਰਦਾ ਹੀ ਹੁੰਦਾ ਹੈ ਨਾ, ਅਤੇ ਪਰ ਇਸ ਤਰ੍ਹਾਂ ਹੁੰਦਾ ਵੀ ਜੇ ਆਪਾਂ ਆਪਦੇ ਆਪਣੇ ਤੋਂ ਤਕੜੇ ਵੱਲ ਦੇਖਾਂਗੇ ਫਿਰ ਆਪਣਾ ਟਾਈਮ ਪਾਸ ਨਹੀਂ ਹੋਣਾ ਹੈ ਨਾ। ਕਹਿੰਦੇ ਹੁੰਦੇ ਆਪਦੇ ਤੋਂ ਮਾੜੇ ਵੱਲ ਦੇਖ ਕੇ ਟਾਈਮ ਪਾਸ ਹੁੰਦਾ ਹੈ। ਅਤੇ ਬਾਕੀ ਹੌਲੀ ਹੌਲੀ ਪਰਮਾਤਮਾ ਮਿਹਰ ਕਰੂਗਾ ਤਾਂ ਸਾਰੀਆਂ ਚੀਜ਼ਾਂ ਬਣ ਜਾਂਦੀਆਂ। ਕੁਛ ਕੁ ਚੀਜ਼ਾਂ ਦੀ ਕਮੀ ਵੀ ਹੁੰਦੀ ਹੈ ਘਰ ਦੇ ਵਿੱਚ, ਅਤੇ ਕੁਛ ਕੁ ਚੀਜ਼ਾਂ ਚਲੋ ਹੁੰਦੀਆਂ, ਪਰ ਫਿਰ ਵੀ ਕਈਆਂ ਨਾਲੋਂ ਕਹਿੰਦੇ ਹੁੰਦੇ ਉੱਚੇ ਆ ਅਤੇ ਕਈਆਂ ਨਾਲੋਂ ਨੀਵੇਂ ਆ। ਬਾਕੀ ਪਰਮਾਤਮਾ ਤੰਦਰੁਸਤੀ ਬਖਸ਼ੇ ਪਰਮਾਤਮਾ ਪਰਿਵਾਰ ਦੇ ਵਿੱਚ ਅਤੇ ਮਿਹਨਤ ਕਰਨ ਦਾ ਹਮੇਸ਼ਾ ਬਲ ਦੇਵੇ। ਕਿਰਤ ਕਰੀਏ ਅਤੇ ਕਿਰਤ ਕਰਕੇ ਆਪਾਂ ਹਰ ਇੱਕ ਚੀਜ਼ ਜਿਹੜੀ ਆ ਲੈ ਸਕਦੇ ਹਾਂ। ਅਤੇ ਬਾਕੀ ਸਭ ਤੋਂ ਵੱਡੀ ਜਿਹੜੀ ਗੱਲ ਆ ਵੀ ਉਹ ਹੈਗੀ ਤੰਦਰੁਸਤੀ। ਪਰਮਾਤਮਾ ਸਰੀਰ ਨੂੰ ਤੰਦਰੁਸਤੀ ਦੇਵੇ, ਪਰਿਵਾਰ ਦੇ ਵਿੱਚ ਤੰਦਰੁਸਤੀ ਬਖਸ਼ੇ ਸਾਰਿਆਂ ਨੂੰ। ਹਾਂਜੀ, ਸਲੈਬ ਵਗੈਰਾ ਸਾਫ਼ ਕਰਨ ਤੋਂ ਬਾਅਦ ਮੈਂ ਲੱਗ ਗਈ ਪੋਚਾ ਲਾਉਣ। ਅਤੇ ਜਿਹੜੀ ਪੋਚੇ ਵਾਲੀ ਬਾਲਟੀ ਸੀ ਪਲਾਸਟਿਕ 'ਚ ਸੀਗੀ, ਜਿਵੇਂ ਸਰਫ ਲੈ ਕੇ ਆਉਂਦੇ ਹਾਂ ਜਦੋਂ ਅਤੇ ਉਹਦੇ ਨਾਲ ਮਿਲੀ ਸੀ ਬਾਲਟੀ, ਉਦੋਂ ਲੈ ਕੇ ਆਉਂਦੀ ਸੀ ਅਤੇ ਬਹੁਤ ਟਾਈਮ ਕੱਢ ਗਈ ਅਤੇ ਉਸ ਤੋਂ ਬਾਅਦ ਉਹ ਟੁੱਟ ਗਈ। ਅਤੇ ਹੁਣ ਇਹ ਵਾਲੀ ਬਾਲਟੀ ਵੀ ਨੀਚੇ ਇਹਦਾ ਕੁੰਡਾ ਜਿਹਾ ਜਿਹੜਾ ਉਹ ਲੱਥ ਗਿਆ ਸੀਗਾ, ਅਤੇ ਫਿਰ ਮੈਂ ਕਿਹਾ ਵੀ ਚੱਲ ਆਪਾਂ ਧਾਰਾਂ ਵਾਸਤੇ ਨਵੀਂ ਬਾਲਟੀ ਲੈ ਲਾਂਗੇ, ਅਤੇ ਉਹ ਫਿਰ ਸਟੀਲ 'ਚ ਨਵੀਂ ਬਾਲਟੀ ਲੈ ਆਂਦੀ ਸੀਗੀ। ਅਤੇ ਇਹ ਵਾਲੀ ਬਾਲਟੀ ਮੈਂ ਪੋਚੇ ਵਾਸਤੇ ਲਗਾ ਲਈ ਹੁਣ, ਵੀ ਜਿੰਨਾ ਟਾਈਮ ਚਲੋ ਇਹ ਕੱਢੂਗੀ ਤਾਂ ਠੀਕ ਆ, ਫਿਰ ਉਸ ਤੋਂ ਬਾਅਦ ਵਟਾ ਲਾਂਗੇ ਆਪਾਂ ਇਹ ਵਾਲੀ ਬਾਲਟੀ।
ਤੇ ਲਓ ਜੀ, ਉੱਧਰ ਪੋਚਾ ਲਾਉਣ ਤੋਂ ਬਾਅਦ ਫਿਰ ਮੈਂ ਆ ਗਈ ਇੱਧਰ। ਤੇ ਹੁਣ ਆਪਾਂ ਸਾਰੇ ਕਿਤੇ ਲਾ ਲੈਂਦੇ ਹਾਂ ਪੋਚਾ ਤੇ ਫਿਰ ਦੇਖਦੇ ਹਾਂ ਆਪਾਂ ਅਗਲੇ ਕੰਮ ਧੰਦੇ ਆਪਣੇ। ਇੱਧਰ ਫਰਸ਼ ਜਿਹੜੀ ਹੈ ਬਿਲਕੁਲ ਵੀ ਖਰਾਬ ਨਹੀਂ ਹੋਏਗੀ, ਇੱਧਰ ਬਹੁਤ ਸੋਹਣਾ ਪੋਚਾ ਲੱਗਦਾ। ਉੱਧਰਲੀ ਸਾਈਡ ਤੋਂ ਥੋੜ੍ਹਾ ਜਿਹਾ ਅੱਗੋਂ ਜਿਹੜੀ ਫਰਸ਼ ਆ ਉਹ ਖਰਾਬ ਹੋ ਗਈ। ਇੱਧਰ ਫਰਸ਼ ਬਹੁਤ ਵਧੀਆ ਪਈ ਆ। ਬਾਕੀ ਇੱਧਰ ਵਾਲੀ ਫਰਸ਼ ਦੇ ਵਿੱਚ ਆਪਾਂ ਜਿਵੇਂ ਰੰਗ ਪਾਇਆ ਸੀਗਾ ਤੇ ਇਹ ਵਾਲੀ ਫਰਸ਼ ਕਾਲੀ ਕਾਲੀ ਹੋ ਜਾਂਦੀ ਜਦੋਂ ਪੋਚਾ ਲਾਉਂਦੇ ਹਾਂ, ਤੇ ਉਸ ਤੋਂ ਬਾਅਦ ਬਹੁਤ ਸੋਹਣੀ ਬਣ ਜਾਂਦੀ, ਸਾਫ਼ ਨਿਕਲ ਆਉਂਦੀ ਆ। ਪਰ ਇਹਦੇ 'ਤੇ ਇਸ ਤਰ੍ਹਾਂ ਵੀ ਜੇ ਇੱਕ ਦਿਨ ਵੀ ਪੋਚਾ ਨਹੀਂ ਲੱਗਾ ਤਾਂ ਫਿਰ ਇਹ ਬਾਹਲੀ ਗੰਦੀ ਲੱਗਦੀ ਆ, ਫਿਰ ਚਿੱਟੀ ਚਿੱਟੀ ਜਿਹੀ ਲੱਗੀ ਜਾਂਦੀ ਆ, ਫਿਰ ਇਹਦੇ 'ਤੇ ਦਾਗ ਜਿਹੇ ਵੀ ਬਹੁਤ ਛੇਤੀ ਪੈਂਦੇ ਆ। ਬਾਕੀ ਪੋਚਾ ਲਾਈ ਤੋਂ ਵੈਸੇ ਬਹੁਤ ਸੋਹਣੀ ਨਿਕਲ ਆਉਂਦੀ ਆ, ਪਰ ਉੱਧਰ ਰੰਗ ਨਹੀਂ ਪਾਇਆ ਹੋਇਆ ਤੇ ਉਹ ਵਾਲੀ ਫਰਸ਼ ਵੈਸੇ ਹੀ ਟੁੱਟ ਗਈ। ਤੇ ਬਾਕੀ ਜੇ ਉਹਦੇ 'ਤੇ ਜਿਵੇਂ ਪੋਚਾ ਨਾ ਵੀ ਲੱਗੇ ਇੱਕ ਦਿਨ ਤਾਂ ਉਹਦੇ 'ਤੇ ਇੰਨਾ ਮਹਿਸੂਸ ਨਹੀਂ ਹੁੰਦਾ ਇੰਨਾ, ਪਰ ਇਹਦੇ 'ਤੇ ਬਹੁਤ ਛੇਤੀ ਮਹਿਸੂਸ ਹੁੰਦਾ ਵੀ ਪੋਚਾ ਨਹੀਂ ਲੱਗਿਆ ਹੈਗਾ। ਹਾਂਜੀ ਲਓ ਜੀ, ਉਸ ਤੋਂ ਬਾਅਦ ਇਹ ਹੋ ਗਿਆ ਜੀ ਦੁਪਹਿਰ ਦਾ ਟਾਈਮ। ਤੇ ਅੱਜ ਸਵੇਰੇ ਮੈਂ ਸਿੱਧਿਆਂ ਥੋੜ੍ਹਾ ਜਿਹਾ ਵੀ ਇੱਧਰੋਂ ਗੋਹਾ ਵਗੈਰਾ ਚੱਕ ਕੇ ਤੇ ਸਿੱਧਿਆਂ ਪਸ਼ੂ ਨਵਾਤੇ ਸੀ ਸਵੇਰੇ, ਤੇ ਉਹਦੇ ਕਰਕੇ ਫਿਰ ਅੱਜ ਇਹਨਾਂ ਨੇ ਥੋੜ੍ਹਾ ਜਿਹਾ ਜ਼ਿਆਦਾ ਇੱਥੇ ਖੌਰੂ ਪਾਇਆ। ਤੇ ਇੱਕ ਉਸ ਤੋਂ ਬਾਅਦ ਫਿਰ ਤੁਹਾਨੂੰ ਮੈਂ ਦੱਸਿਆ ਸੀਗਾ ਵੀ ਮੱਝ ਬਿਮਾਰ ਆ ਤੇ ਇੱਕ ਕੱਟੀ ਬਿਮਾਰ ਸੀਗੀ ਤੇ ਉਹ ਡਾਕਟਰ ਆਇਆ ਸੀਗਾ। ਤੇ ਜਿਹੜੀ ਆਪਣੀਆਂ ਦੂਸਰੀਆਂ ਮੱਝਾਂ ਨੇ ਦੋਨੋਂ, ਉਹ ਥੋੜ੍ਹਾ ਜਿਹਾ ਜ਼ਿਆਦਾ ਡਰਦੀਆਂ ਨੇ, ਉਹ ਦੋਨੇ ਮਾਵਾਂ ਧੀਆਂ ਡਰਦੀਆਂ ਨੇ, ਤੇ ਫਿਰ ਉਹਨਾਂ ਨੇ ਬਸ ਉਦੋਂ ਥੋੜ੍ਹਾ ਜਿਹਾ ਜ਼ਿਆਦਾ ਖੌਰੂ ਪਾਤਾ। ਤੇ ਹੁਣ ਆਪਾਂ ਮੱਝਾਂ ਨੂੰ ਬਾਹਰ ਬੰਨ੍ਹਤਾ ਸੀਗਾ ਤੇ ਹੁਣ ਆਪਾਂ ਇੱਥੋਂ ਸੁੰਬਰ ਕੇ ਤੇ ਗੋਹਾ ਚੱਕ ਦਿੰਦੇ ਹਾਂ ਤੇ ਨਾਲੇ ਫਰਸ਼ ਵਗੈਰਾ ਧੋ ਦਿੰਦੇ ਹਾਂ। ਤੇ ਬਾਕੀ ਹਾਂਜੀ ਪਲੀਜ਼ ਤੁਹਾਨੂੰ ਮੇਰੀ ਰਿਕੁਐਸਟ ਹੀ ਹੈ ਜੀ ਵੀ ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰਨੀ। ਕਈ ਵਾਰੀ ਤਾਂ ਮੈਨੂੰ ਇਸ ਤਰ੍ਹਾਂ ਲੱਗਦਾ ਹੁੰਦਾ ਵੀ ਕਿਤੇ ਮੈਂ ਮਜ਼ਾਕ ਜਿਹਾ ਬਣ ਕੇ ਨਾ ਰਹਿ ਜਾ, ਵੀ ਮੇਰੇ ਸਬਸਕ੍ਰਾਈਬਰ ਵੀ ਨਾ ਪੂਰੇ ਹੋਣ। ਤੇ ਪਲੀਜ਼ ਤੁਹਾਨੂੰ ਰਿਕੁਐਸਟ ਹੈ ਜੀ, ਕਿਉਂਕਿ ਕਾਫੀ ਜਾਣੇ ਕਹਿ ਵੀ ਰਹੇ ਨੇ ਹੈ ਨਾ, ਵੀ ਮੈਂ ਤੁਹਾਡੇ ਨਾਲ ਪਹਿਲਾਂ ਵੀ ਦੋ ਤਿੰਨ ਵਾਰੀ ਸ਼ੇਅਰ ਕਰ ਚੁੱਕੀ ਹਾਂ ਵੀ ਹੈ ਨਾ ਵਲੋਗ ਤੋਂ ਵੀ ਇਹ ਵਲੋਗ ਪਾਉਂਦੇ ਨੇ ਇਸ ਤਰ੍ਹਾਂ। ਬਾਕੀ ਮੇਰੇ ਪਰਿਵਾਰ ਦੇ ਵਿੱਚੋਂ ਤਾਂ ਮੈਨੂੰ ਕੋਈ ਵੀ ਨਹੀਂ ਕਹਿ ਰਿਹਾ, ਕਿਉਂਕਿ ਪਰਿਵਾਰ ਦੀ ਤਾਂ ਸਹਿਮਤੀ ਦੇ ਨਾਲ ਹੀ ਆਪਾਂ ਜਿਹੜਾ ਇਹ ਕੰਮ ਸ਼ੁਰੂ ਕੀਤਾ ਸੀਗਾ। ਤੇ ਬਾਕੀ ਹੈ ਨਾ ਕੋਈ ਹੋਰ ਆਪਾਂ ਨੂੰ ਜਿਹੜਾ ਕਹਿੰਦੇ ਹੁੰਦੇ ਵੀ ਘਰੇ ਬੈਠਿਆਂ ਨੂੰ ਖਾਣ ਨੂੰ ਵੀ ਨਹੀਂ ਕੋਈ ਦੇ ਕੇ ਜਾਂਦਾ, ਤੇ ਪਰ ਫਿਰ ਵੀ ਮਹਿਸੂਸ ਜੇ ਹੁੰਦਾ ਹੈ, ਕਿਉਂਕਿ ਜਦੋਂ ਜਿੰਨਾ ਟਾਈਮ ਆਪਾਂ ਆਪਣੇ ਮੁਕਾਮ 'ਤੇ ਨਹੀਂ ਪਹੁੰਚਦੇ ਓਨਾ ਟਾਈਮ ਚਲੋ ਠੀਕ ਆ, ਲੋਕਾਂ ਦਾ ਹੁੰਦਾ ਹੀ ਆ ਵੀ ਗੱਲਾਂ ਬਾਤਾਂ ਹਰੇਕ ਕੋਈ ਕਰਦਾ ਹੀ ਆ। ਤੇ ਬਾਕੀ ਪਲੀਜ਼ ਤੁਹਾਨੂੰ ਮੇਰੀ ਰਿਕੁਐਸਟ ਹੀ ਹੈ ਜੀ ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰਨੀ, ਵੀ ਕਿਤੇ ਇਸ ਤਰ੍ਹਾਂ ਨਾ ਹੋ ਜਾਵੇ ਮੈਨੂੰ ਇਸੇ ਤਰ੍ਹਾਂ ਹੀ ਛੱਡਣਾ ਪੈ ਜੇ ਕੰਮ।
ਤੇ ਪਲੀਜ਼ ਸਪੋਰਟ ਕਰਨੀ ਜੀ ਵੱਧ ਤੋਂ ਵੱਧ। ਤੇ ਲਓ ਜੀ, ਆਪਾਂ ਸੁੰਬਰ ਕੇ ਹੁਣ ਗੋਹਾ ਇਕੱਠਾ ਕਰ ਲਿਆ ਸੀਗਾ ਤੇ ਹੁਣ ਆਪਾਂ ਚੱਕ ਲੈਂਦੇ ਹਾਂ ਤੇ ਸੱਟ ਕੇ ਗੋਹਾ ਤੇ ਫਿਰ ਆਪਾਂ ਫਰਸ਼ ਧੋ ਦਿੰਦੇ ਹਾਂ ਇੱਥੋਂ। ਫਰਸ਼ ਧੋ ਕੇ ਤੇ ਫਿਰ ਆਪਾਂ ਬਾਅਦ ਵਿੱਚ ਕੱਖ ਵਗੈਰਾ ਪਾ ਕੇ ਤੇ ਫਿਰ ਬੰਨ੍ਹ ਦਿਆਂਗੇ, ਕਿਉਂਕਿ ਹਲੇ ਤਾਂ ਟਾਈਮ ਸੀਗਾ, ਕਿਉਂਕਿ ਇੱਥੇ ਟਾਈਮ ਜਿਹੜਾ ਮੈਨੂੰ ਲੱਗਦਾ ਢਾਈ ਕੁ ਵਜੇ ਦਾ ਹੀ ਸੀਗਾ, ਕਿਉਂਕਿ ਢਾਈ ਕੁ ਵਜੇ ਦੋ ਵਜੇ ਤੋਂ ਬਾਅਦ ਉੱਧਰ ਬਾਹਰ ਛਾਂ ਆ ਜਾਂਦੀ ਆ ਤੇ ਫਿਰ ਮੈਂ ਕੱਚੇ ਥਾਂ ਬੰਨ੍ਹ ਦਿੰਦੀ ਹਾਂ ਤੇ ਨਾਲੇ ਹੁਣ ਆਪਾਂ ਇੱਥੋਂ ਧੋ ਦਿੰਦੇ ਹਾਂ, ਫਿਰ ਆਪਾਂ ਨੂੰ ਸੌਖਾ ਹੋ ਜਾਊਗਾ। ਬਾਕੀ ਅੱਜ ਥੋੜ੍ਹਾ ਜਿਹਾ ਮੌਸਮ ਖਰਾਬ ਹੋ ਰਿਹਾ ਸੀਗਾ ਹੁਣ, ਤੇ ਫਿਰ ਮੈਂ ਕਿਹਾ ਵੀ ਲਾਈਟ ਲੂਟ ਨਾ ਬੰਦ ਹੋ ਜੇ, ਮੈਂ ਤਾਂ ਥੋੜ੍ਹਾ ਜਿਹਾ ਜਲਦੀ ਆ ਗਈ ਅੱਜ ਇੱਧਰ। ਵੀ ਕਈ ਵਾਰੀ ਜਿੱਦਾਂ ਰਾਤ ਦੇ ਟਾਈਮ 'ਤੇ ਮੌਸਮ ਖਰਾਬ ਹੋ ਜੇ, ਫਿਰ ਅੰਦਰ ਹੀ ਰੱਖਣੀਆਂ ਪੈਂਦੀਆਂ ਮੱਝਾਂ, ਵੀ ਮੱਛਰ ਕਰਕੇ ਫਿਰ ਧੂੰਹੀ ਪਾਉਣੀ ਹੁੰਦੀ ਹੈ ਬਾਹਰ। ਜਿਵੇਂ ਮੀਂਹ ਮੂੰਹ ਆ ਗਿਆ ਤਾਂ ਫਿਰ ਮੀਂਹ ਦੇ ਵਿੱਚ ਧੂੰਹੀ ਨਹੀਂ ਚੱਲਣੀ ਹੈਗੀ ਤੇ ਫਿਰ ਮੱਛਰ ਲੜੂਗਾ ਤੇ ਨਾ ਹੀ ਬਾਹਰ ਪੱਖੇ ਚੱਲਣੇ ਆ। ਤੇ ਤਾਂ ਕਰਕੇ ਫਿਰ ਮੈਂ ਕਿਹਾ ਵੀ ਚੱਲ ਆਪਾਂ ਪਹਿਲਾਂ ਇੱਧਰੋਂ ਸਾਫ਼ ਕਰ ਦਈਏ, ਵੀ ਕਿਉਂਕਿ ਜੇ ਲਾਈਟ ਬੰਦ ਹੋ ਗਈ ਫਿਰ ਸਾਰਾ ਕੰਮ ਉੱਥੇ ਰੁਕ ਜਾਂਦਾ। ਤੇ ਆਪਾਂ ਹੁਣ ਇੱਧਰੋਂ ਜਲਦੀ ਜਲਦੀ ਸਾਫ਼ ਕਰਕੇ ਤੇ ਫਿਰ ਪੱਠੇ ਵੀ ਕੁਤਰ ਲਾਂਗੇ, ਕਿਉਂਕਿ ਫਿਰ ਇਸ ਤਰ੍ਹਾਂ ਵੀ ਜੇ ਪੱਠੇ ਨਾ ਕੁਤਰੇ ਤਾਂ ਫਿਰ ਰਹਿ ਜਾਣਗੇ, ਵੀ ਲਾਈਟ ਦਾ ਨਹੀਂ ਪਤਾ, ਜੇ ਨਾ ਜਾਵੇ ਤਾਂ ਨਾ ਵੀ ਜਾਵੇ, ਪਰ ਮੌਸਮ ਦੇਖ ਕੇ ਫਿਰ ਡਰ ਜਿਹਾ ਲੱਗਦਾ ਵੀ ਜੇ ਜਿੱਦਾਂ ਮੌਸਮ ਖਰਾਬ ਹੋ ਗਿਆ ਤੇ ਹਵਾ ਜਿਹੀ ਚੱਲ ਰਹੀ ਸੀਗੀ, ਹਨੇਰੀ ਜਿਹੀ ਵਾਂਗੂ ਹੋ ਗਿਆ ਸੀਗਾ। ਤੇ ਫਿਰ ਤਾਂ ਕਰਕੇ ਮੈਂ ਜਲਦੀ ਜਲਦੀ, ਵੈਸੇ ਮੈਂ ਅੱਗੇ ਤਿੰਨ ਵਜੇ ਤੋਂ ਬਾਅਦ ਆਉਂਦੀ ਹੁੰਦੀ ਹਾਂ, ਤਿੰਨ ਸਵਾ ਤਿੰਨ ਸਾਢੇ ਤਿੰਨ ਦੇ ਕਰੀਬ ਆਉਂਦੀ ਹੁੰਦੀ ਹਾਂ, ਤੇ ਪਰ ਅੱਜ ਮੈਂ ਪਹਿਲਾਂ ਆ ਗਈ ਮੌਸਮ ਤੋਂ ਡਰਦੀ, ਮੈਂ ਕਿਹਾ ਵੀ ਮੌਸਮ ਖਰਾਬ ਆ ਤੇ ਫਿਰ ਲਾਈਟ ਨਾ ਬੰਦ ਹੋ ਜੇ। ਤੇ ਚਲੋ ਜੀ, ਹੁਣ ਆਪਾਂ ਇੱਥੇ ਫਰਸ਼ ਵਗੈਰਾ ਜਿਹੜੀ ਹੁਣ ਧੋ ਲੈਂਦੇ ਹਾਂ ਤੇ ਫਿਰ ਪੱਠੇ ਵਗੈਰਾ ਕੁਤਰਾਂਗੇ। ਤੇ ਬਾਕੀ ਜੀ ਹੁਣ ਆਪਾਂ ਅੱਜ ਦੀ ਵੀਡੀਓ the we and ਇੱਥੇ ਹੀ ਕਰਦੇ ਹਾਂ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਸੋਹਣੀ ਜਿਹੀ ਵੀਡੀਓ ਦੇ ਵਿੱਚ। ਤੇ ਪਲੀਜ਼ ਵੀਡੀਓ ਨੂੰ ਪੂਰਾ ਜ਼ਰੂਰ ਦੇਖ ਲਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਤੇ ਬਾਕੀ ਜਿਨ੍ਹਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ। ਬਾਕੀ ਜਿਹੜੇ ਵੀ ਮੇਰੇ ਭੈਣ ਭਰਾ ਮੇਰੀ ਹਰ ਰੋਜ਼ ਵੀਡੀਓ ਦੇਖਦੇ ਨੇ, ਵੀਡੀਓ ਨੂੰ ਲਾਈਕ ਕਰਦੇ ਨੇ, ਕਮੈਂਟ ਕਰਦੇ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ। ਤੇ ਬਾਕੀ ਦੂਸਰੇ ਵੀ ਸਾਰੇ ਭੈਣ ਭਰਾਵਾਂ ਨੂੰ ਮੇਰੀ ਰਿਕੁਐਸਟ ਹੈ ਜੀ, ਜੇਕਰ ਤੁਸੀਂ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਨਾ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।